ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਹੋਏ ਜੀ ਦਾਸ ਨੂੰ ਆਪਣਾ ਭਾਈ ਬਲਰਾਜ ਸਿੰਘ ਜੀ ਬੇਕਰਸਫੀਲਡ ਤੋਂ ਜੀ, ਜਿਹੜੇ ਕਿ ਇੱਥੇ ਗੁਰਦੁਆਰਾ ਨਾਨਕਸਰ ਚਲਾਉਂਦੇ ਆ ਜੀ, ਤੇ ਉਹਨਾਂ ਨੇ ਮੈਨੂੰ ਫੋਨ ਆਇਆ ਜੀ। ਮੈਨੂੰ ਕਹਿੰਦੇ ਵੀ ਤੁਸੀਂ ਇਹ ਦੱਸੋ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਿੰਨੇ ਠਾਠ ਬਣਾਏ ਆ। ਮੈਂ ਹੈਰਾਨ ਹੋਇਆ ਜੀ, ਮੈਂ ਕਿਹਾ ਵੀ ਇਹ ਤੁਸੀਂ, ਮੈਂ ਕਿਹਾ ਨਾਨਕਸਰ ਤੁਹਾਨੂੰ ਇੰਨਾ ਨਹੀਂ ਪਤਾ ਵੀ ਇੱਥੇ ਵੀ ਠਾਠ ਬਣਾਏ। ਮੈਂ ਤਾਂ ਆਪ ਆਪਣੇ ਤੇ ਹੈਰਾਨ ਹੋਇਆ ਜੀ, ਇਹਨਾਂ ਨੂੰ ਇਹ ਠਾਠ ਵੀ ਦੱਸਣ ਦੀ ਲੋੜ ਪੈ ਗਈ। ਹਾਂਜੀ, ਮੈਂ ਫਿਰ ਮੈਂ ਕਿਹਾ ਜੀ ਭਾਈ ਭਾਈ ਬਲਰਾਜ ਸਿੰਘ ਜੀ, ਮੇਰਾ ਬਹੁਤ ਮਨ ਖਰਾਬ ਹੋਇਆ ਜੀ, ਤੁਹਾਨੂੰ ਇੰਨਾ ਪਤਾ ਨਹੀਂ? ਵੀ ਉਹ ਕਹਿੰਦੇ ਨਹੀਂ ਜੀ ਮੈਨੂੰ ਪਤਾ ਨਹੀਂ, ਸਾਨੂੰ ਦੱਸੋ। ਹਾਂਜੀ, ਮੈਂ ਕਿਹਾ ਸੁਣੋ ਜੀ, ਦੇਖੋ ਪਹਿਲਾਂ ਨਾਨਕਸਰ ਬਾਬਾ ਜੀ ਨੇ ਬਣਾਇਆ, ਕਿਉਂਕਿ ਬਾਬਾ ਨਾਨਕ ਸਿੰਘ ਜੀ ਦਾ ਕੱਚਾ ਹੁੰਦਾ ਸੀ, ਉਹ ਤਾਂ ਕੋਈ ਸੰਤਾਂ ਦੀ ਕੁਟੀਆ ਹੁੰਦੀ ਸੀ, ਉਹ ਤਾਂ ਆਪਾਂ ਗਿਣ ਨਹੀਂ ਸਕਦੇ। ਬਾਬਾ ਜੀ ਨੇ ਪੱਕਾ ਠਾਠ ਬਣਾਇਆ ਉੱਨੀ ਸੌ ਪੰਜਾਹ ਸੰਨ 'ਚ ਆ ਕੇ ਪਹਿਲਾਂ ਨਾਨਕਸਰ ਬਣਾਇਆ। ਦੂਜਾ ਬਾਬਾ ਜੀ ਨੇ ਜਿਹੜਾ ਝੋੜ ਆ, ਜਿਹੜਾ ਤੇ ਤੇਰਾਂ ਮੰਜ਼ਿਲਾ ਸਥਾਨ ਆ, ਉੱਥੇ ਸੱਤ ਸੱਤ ਤਪ ਕੀਤਾ ਸੀ ਬਾਬਾ ਜੀ ਨੇ, ਉਹ ਸਥਾਨ ਬਣਾਇਆ ਜੀ ਦੂਜਾ ਝੋਲੜਾ। ਉੱਥੇ ਸੇਵਾ ਦਾ, ਤੁਹਾਨੂੰ ਸੇਵਾ ਦਾ ਵੀ ਸੱਚ ਦੱਸਦਾ, ਉੱਥੇ ਬਾਬਾ ਜੀ ਨੇ ਸੇਵਾਦਾਰ ਛੱਡੇ ਸੀ ਬਾ ਬਾਬਾ ਸਿੰਘ, ਜੋ ਕਿ ਵੀ ਮੰਡੀ ਗੋਬਿੰਦਗੜ੍ਹ ਤੋਂ ਸੀਗੇ, ਉਹਨਾਂ ਚੱਕਰ ਵੀ ਰਿਸ਼ਤੇਦਾਰੀ ਸੀ, ਤੇ ਵੀ ਬਾਬਾ ਸਿੰਘ ਸੀ ਉਹ ਵੀ ਆਪਣਾ ਪਿਆਰਾ ਸਿੰਘ ਦੇ ਭਰਾ ਸੀ। ਫਿਰ ਗੁਰਦੇਵ ਸਿੰਘ, ਇਹ ਸੀ ਪਿੰਡ ਮਾਣੂਕਿਆਂ ਤੋਂ, ਸਾਧੂ ਸਿੰਘ ਦੇ ਆਪਣਾ ਮੱਘਰ ਸਿੰਘ ਦੇ ਲੜਕੇ, ਸਾਧੂ ਸਿੰਘ ਦੇ ਭਰਾ ਬਾਬਾ ਸਿੰਘ, ਗੁਰਦੇਵ ਸਿੰਘ, ਕੈਲਾ ਸਿੰਘ ਜੀ ਆਪਣਾ ਜਿਹੜੇ ਬੱਸੀਆਂ ਤੋਂ ਸੀ ਉਹ ਵੀ ਨਾਲ ਸੀ। ਫਿਰ ਜੋਗਾ ਸਿੰਘ, ਉਹਨਾਂ ਦਾ ਮੈਨੂੰ ਪਿੰਡ ਨਹੀਂ ਪਤਾ, ਉਹ ਵੀ ਸੀ। ਫਿਰ ਪ੍ਰੀਤਮ ਸਿੰਘ, ਫਿਰ ਮੈਂ ਸੀਗੇ ਜੀ ਅਚਰਾਲ ਤੋਂ, ਪ੍ਰੀਤਮ ਸਿੰਘ ਇਹ ਸੀਗੇ। ਫਿਰ ਮਹੰਤ ਕਰਮ ਸਿੰਘ ਲੱਖੇ ਵਾਲੇ ਇਹ ਹੁੰਦੇ ਸੀ, ਤੇ ਕਰਮ ਸਿੰਘ ਆਸਾ ਸਿੰਘ ਮਾਲੀ, ਫਿਰ ਆਸੀ ਸਿੰਘ ਮਾਲੀ ਉਹ ਹੁੰਦੇ ਸੀ। ਨਾਲ ਸੀ ਈਸ਼ਰ ਸਿੰਘ ਮਾਲੀ, ਉਹ ਸੀ ਵੀ ਆਪਣੇ ਚੰਡੀਗੜ੍ਹ ਆਏ ਨਾ, ਉਹ ਵੀ ਦੋਨੋਂ ਚੀਮਿਆਂ ਦੇ ਮਾਲੀ ਸੀ, ਇਹ ਸੀਗੇ, ਇਹ ਉੱਥੇ ਹੁੰਦੇ ਸੀ। ਫਿਰ ਤੀਜਾ ਠਾਠ ਬਣਾਇਆ ਬਾਬਾ ਜੀ ਨੇ ਦਮਦਮਾ ਸਾਹਿਬ, ਦਮਦਮਾ ਸਾਹਿਬ ਬਣਾਇਆ। ਉੱਥੇ ਸੀਗੇ ਜੀ ਭਾਈ ਨਾਨਕਾ ਸਿੰਘ ਜੀ, ਭਾਈ ਨਾਨਕਾ ਸਿੰਘ ਜੀ ਬਾਬਾ ਜੀ ਨੇ ਦਮਦਮਾ ਸਾਹਿਬ ਛੱਡਿਆ, ਤੇ ਜਿਨ੍ਹਾਂ ਨੂੰ ਵੀ ਗੁਰੂ ਕੇ ਲਾਲ ਜੀ ਕਿਹਾ ਜਾਂਦਾ ਸੀ। ਗੁਰੂ ਕੇ ਲਾਲ ਜੀ ਉਹ ਬੜੀ ਕਰਨੀ ਵਾਲੇ ਸੀ ਗੁਰੂ ਕੇ ਲਾਲ ਜੀ। ਇੱਕ ਵਾਰੀ ਬਾਬਾ ਜੀ ਉੱਥੇ ਗਏ ਦੇਹਰਾਦੂਨ, ਉਹ ਆਪਣਾ ਸੁਰਤੀ ਦੇ ਵਿੱਚ ਉੱਥੇ ਪਹੁੰਚ ਜਾਂਦੇ ਸੀ। ਜਦੋਂ ਬਾਬਾ ਜੀ ਦੀਵਾਨ ਸਮਾਪਤੀ ਹੁੰਦੀ ਸੀ ਉਹ ਚਲੇ ਜਾਂਦੇ ਸੀ। ਵੀ ਕਿਸੇ ਨੇ ਆ ਕੇ ਦੱਸਿਆ ਬਾਬਾ ਜੀ ਨੂੰ ਵੀ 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 ਆਪਣਾ ਵੀ ਵੀ ਗੁਰੂ ਕੇ ਲਾਲ ਜੀ ਆਉਂਦੇ ਆ ਜੀ ਤੇ ਚਲੇ ਜਾਂਦੇ ਆ। ਤੇ ਬਾਬਾ ਜੀ ਨੇ ਅੱਖਾਂ ਸੱਦਿਆ ਵੀ ਕਹਿੰਦੇ ਉਹਨੂੰ ਸੱਦਿਓ, ਵੀ ਆਏ। ਫਿਰ ਬਾਬਾ ਜੀ ਗੁਰੂ ਕੇ ਲਾਲ ਜੀ ਨੇ ਸਮਝਾਇਆ ਵੀ ਤੂੰ ਆਪਦੀ ਇੰਨੀ ਤਪੱਸਿਆ ਕਿਉਂ ਇੱਥੇ ਬਰਬਾਦ, ਤਾਂ ਇਹ ਤਾਂ ਥੋੜ੍ਹੇ ਚਿਰ ਦਾ ਕੰਮ ਆ ਵੀ ਕੰਮ ਆ ਜਿਹੜਾ ਤੂੰ ਇੰਨੀ ਤਪੱਸਿਆ ਆਪਦੀ ਖਰਾਬ ਕਰਦਾ, ਵੀ ਇਹ ਕੰਮ ਨਹੀਂ ਕਰਨਾ। ਫਿਰ ਬਾਬਾ ਜੀ ਨੇ ਉਹ ਰੋਕਿਆ ਜੀ। ਫਿਰ ਬਾਈ ਬਾਈਪਾਸ ਬਰਨਾਲਾ, ਬਰਨਾਲਾ ਠਾਠ ਬਣਾਇਆ ਜੀ। ਇੱਥੇ ਬਾਬਾ ਜੀ ਨੇ ਸਾਡੇ ਬਾਬਾ ਜਸਵੰਤ ਸਿੰਘ ਜੀ ਰੌਂਤੇ ਵਾਲੇ, ਤੇ ਉਹਨਾਂ ਦੇ ਨਾਲ ਜੰਗ ਸਿੰਘ ਸਹਿਣੇ ਵਾਲੇ, ਹਰਨਾਮ ਸਿੰਘ ਜੀ ਧਨੌਲੇ ਆਏ, ਜੰਗ ਸਾਹਿਬ ਨਾਮ ਸਿੰਘ ਦਰਸ਼ਨ ਸਿੰਘ ਭੈਣੀ ਰਾਈਆਂ ਵਾਲੇ, ਉਹ ਇੱਥੇ ਥੋੜ੍ਹੇ ਭਾਰੀ ਸੀ ਸੀ, ਉਹ ਲੈ। ਫਿਰ ਇਹਨਾਂ ਦੇ ਵਿੱਚ ਵੀ ਇੱਥੇ ਨਾਲ ਬਾਬਾ ਜੀ ਨੇ ਵੀ ਉੱਥੇ ਵੀ ਚਲੇ ਗਏ ਸੀ। ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਇੱਕ ਸਾਲ ਪਹਿਲਾਂ ਬਾਬਰ ਜੀ ਵੀ ਚਲੇ ਗਏ ਸੀ, ਬਾਬਰ ਮਹਿਲ ਕਲਾਂ ਦੇ ਉਹ ਵੀ ਚਲੇ ਗਏ ਸੀ। ਪਰ ਜਿਹੜੇ ਮੇਨ ਸੀ ਉੱਥੇ ਬਾਬਾ ਜਸਵੰਤ ਸਿੰਘ ਜੀ, ਬਾਬਾ ਜੀ ਨੇ ਛੱਡੇ ਸੀ, ਉਹਨਾਂ ਦੀ ਡਿਊਟੀ ਲਾਈ ਸੀ ਬਾਬਾ ਜੀ। ਅਤੇ ਫਿਰ ਆ ਗਿਆ ਜੀ ਹਾਂ ਪੰਜਵਾਂ ਠਾਠ, ਇੱਕ ਦੋ ਪਹਿਲਾ ਨਾਨਕਸਰ, ਦੂਜਾ ਝੋਲੜਾ, ਤੀਜਾ ਦਮਦਮਾ ਸਾਹਿਬ, ਚੌਥਾ ਬਰਨਾਲਾ ਅਤੇ ਪੰਜਵਾਂ ਮਹਿਲ ਕਲਾਂ। ਮਹਿਲ ਕਲਾਂ ਜਿਹੜਾ ਠਾਠ ਸੀਗਾ ਉੱਥੇ ਬਾਬਾ ਜੀ ਨੇ ਠਾਠ, ਉਹ ਸੀ ਜਗ੍ਹਾ ਸਰਪੰਚ ਦੇ ਘਮੰਡ ਸਿੰਘ ਹੋਣੀ ਉੱਥੇ ਮਹਿਲ ਕਲਾਂ ਦੇ ਸਰਦਾਰ ਘਮੰਡ ਸਿੰਘ ਨੇ ਜਗ੍ਹਾ ਦਿੱਤੀ ਸੀ, ਉਹਨਾਂ ਦੇ ਪਰਿਵਾਰ ਨੂੰ ਦਿੱਤੀ ਸੀ। ਉਹਨਾਂ ਦੇ ਖੇਤ 'ਚ ਬਾਬਾ ਜੀ ਨੇ ਠਾਠ ਬਣਾਇਆ ਸੀ ਅਤੇ ਵੀ ਉਹ ਉੱਥੇ ਵੀ ਉੱਥੇ ਬਣਾਇਆ ਸੀ। ਉਹਨਾਂ ਦੇ ਉਹਨਾਂ ਦੀ ਬੜੀ ਬਖਸ਼ਿਸ਼ ਸੀ ਬਾਬਾ ਜੀ ਘਮੰਡ ਸਿੰਘ 'ਤੇ। ਬਾ ਬਾਬਾ ਜੀ ਨੇ ਇੱਕ ਵਾਰੀ ਉਹ ਉਹਨਾਂ ਬਾਬਾ ਜੀ ਜਾ ਰਹੇ ਸੀ, ਘਮੰਡ ਸਿੰਘ ਨੰਗੇ ਪੈਰ ਪੈਰੀ ਜਾ ਰਹੇ ਸੀ ਬਾਬਾ ਜੀ ਨਾਲ। ਬਾਬਾ ਜੀ ਨੂੰ ਕਿਸੇ ਨੇ ਜੋੜਾ ਪੇਸ਼ ਕੀਤਾ, ਬਾਬਾ ਜੀ ਨੇ ਆਪ ਜਬਰ ਜੋੜਾ ਨਵਾਂ ਪਾ ਲਿਆ ਅਤੇ ਘਮੰਡ ਸਿੰਘ ਕਹਿੰਦੇ, ਘਮੰਡ ਸਿੰਘ ਕਹਿੰਦੇ ਵੀ ਆਹ ਜੋੜਾ ਤੂੰ ਪਾ ਲਾ। ਬਾਬਾ ਜੀ ਨੇ ਕਿਹਾ, ਉਹ ਕਹਿੰਦਾ ਬਾਬਾ ਜੀ ਮੈਂ ਨਹੀਂ ਪਾਉਣਾ ਜੀ ਜੋੜਾ, ਮੈਂ ਤੁਹਾਡਾ ਕਿ ਪਾ ਕੇ ਬਸ। ਉਹਨੇ ਜੋੜਾ ਸਿਰ ਦੇ ਉੱਤੇ ਰੱਖ ਲਿਆ ਬਾਬਾ ਜੀ ਨਾਲ ਜਾਂਦੇ ਨੇ ਘਮੰਡ ਸਿੰਘ ਨੇ, ਉਹ ਘਮੰਡ ਸਿੰਘ ਸਿਰ 'ਤੇ ਰੱਖ ਲਿਆ। ਉਹ ਘਮੰਡ ਸਿੰਘ ਦਾ ਬਹੁਤ ਪਰਿਵਾਰ ਵੀ ਸ਼ਰਧਾ ਬਾਣਾ ਜੀ। ਉਹ ਜਿਹੜੀ ਫਿਰ ਉਹਨਾਂ ਦਾ ਜਿਹੜਾ ਜੋੜਾ ਸੀ ਉਹਨਾਂ ਦੇ ਕੋਲ ਹੁਣ ਵੀ ਬੀਬੀ ਉਹਨਾਂ ਦੇ ਗਾਜ਼ੀਆਬਾਦ ਰਹਿੰਦੀ ਹੈ ਜੇ ਉਹਦੇ ਕੋਲ ਹੈ ਜੀ ਉਹ ਜੋੜਾ। ਅਤੇ ਬਾਕੀ ਉਹ ਸਾਰਾ ਪਰਿਵਾਰ ਇੱਥੇ ਅਮੇ- ਅਮਰੀਕਾ ਵੀ ਰਹਿੰਦੇ ਆ ਪਰਿਵਾਰ ਹੋਰ ਵੀ, ਅਤੇ ਉਹ ਉੱਥੇ ਜੀ ਉਹ ਫਿਰ ਉਹ ਉਹਨਾਂ ਜਦੋਂ ਅੰਤ ਸਮਾਂ ਆਇਆ ਜੀ ਅਤੇ ਅੰਤ ਸਮਾਂ ਵੀ ਆਇਆ ਅਤੇ ਬਾਬਾ ਜੀ ਨੇ ਪੁੱਛਿਆ ਵੀ, ਬਾਬਾ ਜੀ ਨੇ ਫਿਰ ਪੁੱਛਿਆ ਵੀ ਘਮੰਡ ਸਿੰਘ ਨਹੀਂ ਆਇਆ? ਉਹ ਕਹਿੰਦੇ ਬਾਬਾ ਜੀ ਬਰਨਾਲੇ ਆ ਜੀ, ਕਹਿ ਕਹਿੰਦੇ ਗਏ। ਬਾਬਾ ਜੀ ਨੇ ਸਹਿ ਸੁਭਾਈ ਬਚਨ ਕਰਤੇ ਵੀ ਕਹਿੰਦੇ ਵੀ ਉਹ ਤਾਂ ਉਹਦਾ ਤਾਂ ਬਰਨਾਲਾ ਨਹੀਂ ਮੁੱਕਣਾ, ਉੱਥੇ ਵੀ ਆ ਕੇ ਤੇ ਬਰਨਾਲੇ ਸਰਵਿਸ ਹੋ ਗਈ ਸੀ। ਛੇ ਛੇਵਾਂ ਠਾਠ ਆ ਗਿਆ ਜੀ ਆਪਣੇ ਬਾਬਾ ਜੀ ਦਾ ਬੜੂੰਦੀ। ਬੜੂੰਦੀ ਇੱਥੇ ਜੀ ਆਪਣਾ ਬੜੂੰਦੀ ਮ- ਬਈ ਬਾਬਾ ਅਮਰ ਸਿੰਘ ਜੀ ਬੜੂੰਦੀ ਆਏ ਬਾਅਦ 'ਚ ਗਏ ਸੀ। ਪਹਿਲਾਂ ਇੱਥੇ ਅਵਤਾਰ ਸਿੰਘ ਤਾਰ ਹੁੰਦੇ ਸੀ ਜੋ ਆਪਣੇ ਸਮਾਧ ਭਾਈ ਕੇ, ਉਹ ਬਾਬਾ ਜੀ ਛੱਡੇ ਸੀ, ਉਹ ਹੁੰਦੇ ਸੀ। ਅਤੇ ਵੀ ਉਦੋਂ ਬਾਬਾ ਬਾਬਾ ਅਮਰ ਸਿੰਘ ਜੀ ਦੀ ਡਿਊਟੀ ਲਾਤੀ ਸੀ ਬਾ- ਬਾਬਾ ਜੀ ਨੇ ਉੱਥੇ ਬੜੂੰਦੀ ਲਾਤੀ ਸੀ, ਇਹ ਵੀ ਬੜੂੰਦੀ ਚਲੇ ਗਏ ਸੀ। ਫਿਰ ਆ ਗਿਆ ਜੀ ਸ- ਮ- ਇੱਕ ਤਿੰਨ ਚਾਰ ਪੰਜ ਛੇ ਸੱਤ, ਸੱਤਵਾਂ ਠਾਠ ਆ ਗਿਆ ਜੀ ਅਤੇ ਆ ਗਿਆ ਸਮਾਧ ਭਾਈ। ਸਮਾਧ ਭਾਈ ਅਤੇ ਸਮਾਧ ਭਾਈ ਜੀ ਇੱਥੇ ਬਾਬਾ ਜੀ ਡਿਊਟੀ ਲਾਈ ਸੀ ਮ- ਬਾਬਾ ਭਜਨ ਸਿੰਘ ਜੀ ਰੌਂਥੇ ਵਾਲੇ, ਉਹਨੇ ਡਿਊਟੀ ਲਾਈ ਸੀ। ਉੱਥੇ ਨਾਲ ਸੀ ਉਹਨਾਂ ਦੇ ਮਲਕੀਤ ਸਿੰਘ, ਉਹਨਾਂ ਨਾਲ ਸਮਾਧ ਭਾਈ ਦੇ ਉਹ ਸੀਗੇ। ਅਤੇ ਇੰਦ- ਇੰਦਰ ਸਿੰਘ ਤੇ ਕੁੰਦਨ ਸਿੰਘ ਫੁੱਲਝੜੀ ਸੀ, ਉਹਨਾਂ ਕਹਿੰਦੇ ਉਹ ਵੀ ਸੀ ਉੱਥੇ ਨਾਲ। ਇੱਕ ਵਾਰੀ ਮੈਨੂੰ ਪਤਾ ਇੱਕ ਸੰਤ ਦਾ ਦੀਵਾਨ ਲੱਗਿਆ ਸੀ ਉੱਥੇ, ਲੱਗਣਾ ਸੀ ਅਤੇ ਵੀ ਉੱਥੇ ਆਪਣਾ ਅਤੇ ਆਪਣਾ ਉੱਥੇ ਸਮਾਧ ਭਾਈ ਅਤੇ ਬਾਬਾ ਭਜਨ ਸਿੰਘ ਹੋਣੀ ਬਰੌਂਥੇ ਵਾਲੇ ਵੀ ਮੇਰੇ ਨਾਲ ਕਾਫੀ ਸਨੇਹ ਸੀ ਉਹਨਾਂ ਦਾ, ਵੀ ਉੱਥੇ ਰਾਤੋਂ ਰਾਤ ਸਾਈਕਲ 'ਤੇ ਨਾਨਕਸਰ ਆਏ ਵੀ ਬਾਬਾ ਜੀ ਉਹ ਦੂਜੇ ਸਾ ਇੱਕ ਸੰਤ ਆ ਤੇ ਵੀ ਉਹ ਦੀਵਾਨ ਲਾਉਣ ਆ ਰਿਹਾ।
ਤੇ ਫਿਰ ਸੀਗਾ ਕਲਯੁਗੀ ਸੰਤ ਹੀ, ਮੈਂ ਮੈਂ ਸਾਫ਼ ਹੀ ਦੱਸਦਾ ਕਿ ਤੇ ਉਹ ਬਾਬਾ ਜੀ ਸੀ ਕੋਈ ਗੱਲ ਨਹੀਂ, ਕਹਿੰਦੇ ਵੀ ਜੀਆ, ਕਹਿੰਦੇ ਸੀ ਬਾਬਾ ਜੀ, ਕਹਿੰਦੇ ਜੀਆ ਤੂੰ ਸੱਜੇ ਮੋਢੇ ਕਰ ਦੇਖਿਆ ਕਿ ਅਸੀਂ ਤੇਰੇ ਨਾਲ ਖੜਾਂਗੇ। ਉੱਥੇ ਫਿਰ ਸਮਾਧ ਪਾਈ। ਫਿਰ ਉਹ ਤੋਂ ਬਾਅਦ ਬਾਬਾ ਜੀ ਦੇ ਭਾਣਾ ਵਰਤਾਉਣ ਤੋਂ ਬਾਅਦ ਫਿਰ ਬਾਬਾ ਗੁਰਦੇਵ ਸਿੰਘ ਚਲੇ ਗਏ ਸੀ। ਫਿਰ ਬਾਬਾ ਭਜਨ ਸਿੰਘ ਜੀ ਰੌਂ 'ਤੇ ਆ ਗਏ ਸੀ, ਉਹ ਕੋਟ ਸਿੰਘ ਵਾਲਾ ਜੀ ਸਥਾਨ ਆ, ਉੱਥੇ ਆ ਗਏ ਸੀ। ਸੱਤਵਾਂ ਤੇ ਅੱਠਵਾਂ ਆ ਗਿਆ ਜੀ ਗੁਲਾਬੀ ਬਾਗ ਦਿੱਲੀ। ਗੁਲਾਬੀ ਬਾਗ ਚਾਰ ਸਾਢੇ ਚਾਰ ਏਕੜ ਜਗ੍ਹਾ ਵਾ, ਇਹ ਸਰਦਾਰ ਨੇ ਬਾਬਾ ਜੀ ਭੇਟ ਕੀਤਾ ਸੀ ਇਹ ਠਾਠ। ਬਾਬਾ ਜੀ ਕਹਿੰਦੇ ਅਸੀਂ ਕੀ ਲੈਣਾ ਜੀ, ਸਾਡਾ ਤਾਂ ਕੋਈ ਤਾਂ ਵੀ ਇਹ ਹੈ ਨਹੀਂ ਇਹਨਾਂ ਚੀਜ਼ਾਂ ਦਾ। ਤੇ ਫਿਰ ਉਹ ਕਹਿੰਦਾ ਨਹੀਂ ਬਾਬਾ ਜੀ ਜਿੱਥੇ ਕਿ ਆਪਾਂ ਨੂੰ ਫੁੱਟ ਜਗ੍ਹਾ ਦਿੱਲੀ 'ਚ ਲੈਣੀ ਔਖੀ ਆ, ਸਾਢੇ ਚਾਰ ਏਕੜ ਦੀ ਇੱਕ ਜਗ੍ਹਾ ਸੀਗੀ ਜਿਹੜੀ ਬਾਬਾ ਜੀ ਭੇਟ ਕੀਤੀ ਸੀ। ਉੱਥੇ ਬਾਬਾ ਜੀ ਨੇ ਕੋਤਰੀ ਵੀ ਕਰਾਈ ਸੀ, ਕੋਤਰੀ ਕਰਾਈ ਸੀ। ਉੱਥੇ ਨਹਿਰੂ ਵੀ ਆਇਆ ਸੀ, ਉਹ ਮੇਰੀ ਸਾਖੀ ਅੱਡ, ਨਹਿਰੂ ਵੀ ਆਇਆ ਸੀ ਉੱਥੇ ਉਸ ਸਥਾਨ 'ਤੇ। ਨਹਿਰੂ ਬਾਬਾ ਜੀ ਕਹਿੰਦੇ ਇਸ 'ਤੇ ਜਾਣਾ ਨਹੀਂ ਨਹਿਰੂ ਕੋਲ। ਫਿਰ ਨਹਿਰੂ ਆਇਆ ਸੀ, ਨਹਿਰੂ ਨੇ ਬਾਬਾ ਜੀ ਨੂੰ ਹਾਰ ਪਹਿਨਾਇਆ ਸੀ ਉੱਥੇ ਜੀ। ਤੇ ਫਿਰ ਆ ਗਏ ਜੀ ਉੱਥੇ, ਫਿਰ ਬਾਬਾ ਜੀ ਅਮਰ ਸਿੰਘ ਸੀ, ਬੰਗਾਲ ਦੇ ਸੀ ਜੀ ਅਮਰ ਸਿੰਘ ਜੀ। ਤੇ ਉਹ ਬਾਬਾ ਜੀ ਨੇ ਅੰਮ੍ਰਿਤ ਛਕਾਇਆ ਸੀ, ਉੱਥੋਂ ਅੰਮ੍ਰਿਤ ਛਕਾ ਕੇ ਬਾਬਾ ਜੀ ਨਾਲ ਹੀ ਆ ਗਏ ਸੀ ਉੱਥੇ। ਫਿਰ ਬਾਬਾ ਜੀ ਨੇ ਉਹਨੂੰ ਕਿਹਾ, ਉਹਨੂੰ ਡਿਊਟੀ ਲਾਤੀ ਸੀ, ਉਹ ਰਹੇ ਸੀ। ਤੇ ਤਿੰਨ ਛੇ ਸੱਤ ਅੱਠ ਹੋ ਗਏ। ਨੌਵਾਂ ਜੀ ਆਪਣਾ ਲੁਧਿਆਣਾ ਜੀ, ਜਗਰਾਉਂ ਰੋਡ ਲੁਧਿਆਣਾ ਜੀ ਠਾਠ ਜਿਹੜਾ ਉੱਥੇ ਵੀ ਉਹ ਠਾਠ ਉਹ ਹੈਗੀ ਜੀ ਜਗ੍ਹਾ ਸੀ ਕਰਤਾਰੇ ਦੀ। ਆਪਣੇ ਭਾਈ ਮਹੇਸ਼ਿੰਦਰ ਸਿੰਘ ਗਰੇਵਾਲ ਵੀ ਸਰਦਾਰ ਸਾਹਿਬ ਨੂੰ ਪਤਾ ਵਾ, ਮੈਂ ਕਰਤਾਰੇ ਦੀ ਜਗ੍ਹਾ ਸੀਗੀ ਜੀ। ਕਰਤਾਰਾ ਸੀਗਾ ਸੂਜਾਪੁਰੀਆ ਜੀ, ਇਹਦੀ ਜਗ੍ਹਾ ਸੀਗੀ, ਮੈਂ ਸਾਖੀ ਲਿਖੀ ਵੀ ਆ। ਤੇ ਕਰਤਾਰਾ ਬਹੁਤ ਵੀ ਸੀਗਾ ਬਦਮਾਸ਼ੀ ਟਾਈਪ ਸੀਗਾ ਬੰਦਾ ਜੀ। ਜਗਰਾਉਂ ਵੀ ਆਪਾਂ ਜਦੋਂ ਨਾ ਰੇਲਵੇ ਸਟੇਸ਼ਨ ਜਾਓ, ਪੁਲ ਤੋਂ ਉੱਥੇ ਜਿੱਥੇ ਰੇਲਵੇ ਰੇਲਵੇ ਦੀਆਂ ਲਾਈਨਾਂ ਆਉਂਦੀਆਂ, ਉਹਦੇ ਨਾਲ ਵੀ ਕਰਤਾਰ ਸਿੰਘ ਹੱਤਾ ਵੱਜਦਾ ਜੀ ਉੱਥੇ ਸੀ। ਤੇ ਜਦੋਂ ਕਿਤੇ ਉੱਥੇ ਕਈ ਮੌਕੇ ਆਉਂਦਾ ਸੀ ਕਰਤਾਰਾ ਜੀ ਕਦੇ, ਤੇ ਦੁਕਾਨਦਾਰ ਛੱਡ ਕੇ ਭੱਜ ਜਾਂਦੇ ਸੀ। ਉਹਨੇ ਬਾਬਾ ਜੀ ਕੋਲ ਜੀ, ਬਾਬਾ ਜੀ ਨੂੰ ਸੁਧਾਰਿਆ ਜੀ। ਫਿਰ ਬਾਬਾ ਜੀ ਕੋਲ ਉਹਨੇ ਵੀ ਫਿਰ ਬੇਨਤੀ ਕੀਤੀ, ਬਾਬਾ ਜੀ ਵੀ ਮੈਂ ਵੀ ਆਪਦੀ ਜਗ੍ਹਾ ਸੁਣ ਦੇ। ਬਾਬਾ ਜੀ ਚਲੋ ਬਹੁਤ ਲੰਮੀ ਸਾਖੀ ਹੈ ਜੀ, ਬਾਬਾ ਜੀ ਕਿਸ ਤਰ੍ਹਾਂ ਸੁਧਾਰਿਆ। ਫਿਰ ਉਹਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਮੈਂ ਲੁਧਿਆਣੇ ਆਪਦੀ ਏਕੜ ਜਗ੍ਹਾ ਮੈਂ ਵੀ ਉੱਥੇ ਵੀ ਦਾਨ ਕਰਨੀ ਚਾਹੁੰਦਾ, ਪਰ ਉੱਥੇ ਮੇਰੀ ਸ਼ਰਤ ਹੈ ਇੱਕ। ਬਾਬਾ ਜੀ ਕਿ ਕੀ ਸ਼ਰਤ ਆ? ਉਹ ਕਹਿੰਦਾ ਬਾਬਾ ਜੀ ਵੀ ਮੈਂ ਉਹਦੇ ਵਿੱਚ ਬਈ ਆਪਣੀ ਸਮਾਧ ਬਣਾਉਣੀ ਚਾਹੁੰਦਾ ਜੀ, ਮੇਰੇ ਮਰਨ ਤੋਂ ਬਾਅਦ ਸਮਾਧ। ਬਾਬਾ ਜੀ ਕਹਿੰਦੇ ਨਾ ਜੀ ਬਿਲਕੁਲ ਨਹੀਂ। ਤੇ ਪਰ ਦੇਖੋ ਜੀ ਐਡਾ ਧੜੱਲੇਦਾਰ ਬੰਦਾ ਸੀਗਾ। ਫਿਰ ਬਾਬਾ ਜੀ ਨੇ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ। ਫਿਰ ਰਾਤ ਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ ਉਹਨੂੰ। ਫਿਰ ਉਹਨੇ ਵੀ ਦੂਜੇ ਨੇ ਫੇਰ ਆ ਗਿਆ, ਬਾਬਾ ਜੀ ਕੋਈ ਨਾ ਜੀ, ਵੀ ਤੁਸੀਂ ਨਾ ਵੀ ਵੀ ਇੱਥੇ ਵੀ ਵੀ ਆਪਣਾ ਸਥਾਨ ਬਣਾਓ ਜੀ, ਵੀ ਮੈਨੂੰ ਆਪਦੀ ਸਮਾਧ ਦੀ ਲੋੜ ਨਹੀਂ। ਐਡਾ ਦਲੇਰ ਸੀ ਜੀ। ਕੈਰੋਂ ਨੇ ਪੰਜਾਬ ਦੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਬਣਾਈ। ਯੂਨੀਵਰਸਿਟੀ ਦੇਖੋ ਹੁਣ ਵੀ ਦੇਖੋ ਸਿੱਧੀ ਆਉਂਦੀ ਹੈ, ਸਿੱਧੀ ਆਉਂਦੀ ਆ। ਜਦੋਂ ਕਰਤਾਰੇ ਦੀ ਜਗ੍ਹਾ ਆਉਂਦੀ ਆ, ਉੱਥੋਂ ਯੂਨੀਵਰਸਿਟੀ ਸਾਈਡ 'ਤੇ ਹੋ ਗਈ ਇੰਨੀ ਜਗ੍ਹਾ। ਉਹ ਕਰਤਾਰ ਸਿੰਘ ਦਾ ਹੁਣ ਵੀ ਉਹ ਕਰਤਾਰੇ ਦਾ ਨਾ ਵੀ ਉਹ ਮਾਲ ਉੱਥੇ ਬਣਿਆ ਠਾਠ ਦੇ ਸਾਹਮਣੇ। ਤੇ ਕਿਉਂਕਿ ਕਰਤਾਰਾ ਉੱਥੇ ਆਪਦੇ ਨਾਲ ਬੰਦੇ ਲੈ ਕੇ ਬਹਿ ਗਏ ਸੀ ਸਾਰੇ ਜੀ। ਕਰਤਾਰਾ ਸੀ ਤੇ ਬਦਨਾ ਸੀ, ਢੁੱਡੀ ਕਲਾਂ, ਸ਼ੇਰ ਸਿੰਘ, ਨਰੰਗ ਸਿੰਘ, ਇਹ ਨਵੇਂ ਪਿੰਡ ਦੇ ਸੀ, ਉੱਚੇ ਪਿੰਡ ਸਿੰਘ ਦੇ।
ਹੋਰ ਸਾਰੇ ਬਦਮਾਸ਼ ਲੈ ਕੇ ਬਹਿ ਗਿਆ ਸੀ। ਕਹਿੰਦਾ ਵੀ ਅਸੀਂ ਮੁਕਾਬਲਾ ਕਰਾਂਗੇ, ਜਗ੍ਹਾ ਨਹੀਂ ਤੈਨੂੰ ਦੇਣੀ। ਫਿਰ ਕਾ ਕੈਰੋਂ ਫਿਰ ਝੁਕ ਗਿਆ ਸੀ। ਕੈਰੋਂ ਨੇ ਫਿਰ ਜਗ੍ਹਾ ਜਿਹੜੀ ਸੀ ਛੱਡਤੀ ਸੀ, ਫਿਰ ਉਹ ਉੱਥੇ ਉਹਦਾ ਮਾਲ ਬਣਾਇਆ। ਫਿਰ ਉਹਨੇ ਜਗ੍ਹਾ ਬਾਬਾ ਜੀ ਨੂੰ ਭੇਟ ਕਰਤੀ ਸੀਗੀ ਕਰਤਾਰੇ ਨੇ। ਇਹ ਕਰਤਾਰ ਕਰਤਾਰੇ ਦੀ ਵੀ ਦੇਣਾ। ਫਿਰ ਉੱਥੇ ਨਾ ਉਸ ਮੌਕੇ ਬਾਬਾ ਜੀ ਨੇ ਉੱਥੇ ਛੱਡੇ ਸੀ ਝੰਡਾ ਸਿੰਘ ਮੋਗਾ ਜੀ ਹੁੰਦੇ ਸੀ, ਝੰਡਾ ਸਿੰਘ ਮੋਗਾ ਜੀ। ਫਿਰ ਉੱਥੇ ਬਾਬਾ ਜੀ ਅਸੀਂ ਜਾਂਦੇ ਰਹੇ ਜੀ, ਉੱਥੇ ਸਾਡੇ ਕਮਰੇ ਬਣੇ ਹੁੰਦੇ ਸੀ ਸੜਕ ਦੇ ਉੱਤੇ, ਝੰਡਾ ਸਿੰਘ ਦੀ ਡਿਊਟੀ ਹੁੰਦੀ ਸੀ, ਉਹ ਉੱਥੇ ਸੀ ਜੀ। ਹਾਂਜੀ, ਦਸਵਾਂ ਠਾਠ ਹੈਗਾ ਜੀ ਡੇਹਰਾਦੂਨ। ਇੱਥੇ ਬਾਬਾ ਜੀ ਨੇ ਵੀ ਉਹਦਾ ਉਧਾਰ ਕੀਤਾ ਸੀ, ਪ੍ਰੇਤ ਦਾ ਉਧਾਰ ਕੀਤਾ ਸੀਗਾ ਉਹ ਠਾਠ ਜੀ ਵੀ ਇੱਥੇ। ਅਤੇ ਉਹ ਠਾਠ ਹੁਣ ਵੀ ਆਪਣਾ ਠਾਠ ਵੱਜਦਾ ਵੀ ਆਪਣਾ ਕੋਠੀ ਵਾਲਾ ਠਾਠ ਕਹਿੰਦੇ ਜੀ, ਕੋਠੀ ਵਾਲਾ ਗੁਰਦੁਆਰਾ ਉੱਥੇ ਆ। ਮੈਨੂੰ ਹੁਣ ਵੀ ਮੈਂ ਇੰਗਲੈਂਡ ਗਿਆ ਸੀ, ਮੈਨੂੰ ਪਤਾ ਲੱਗਿਆ ਜੀ ਜੇ ਕੋਈ ਬੰਦਾ ਲੇਟ ਹੋ ਜਾਂਦਾ ਨਾ ਉੱਥੇ ਵੀ ਸੰਗੀ ਪਾਠੀ ਹੁਣ ਵੀ ਆ ਕੇ ਉਹਨੂੰ ਜਗਾਉਂਦਾ ਜੀ ਪ੍ਰੇਤ ਵੀ ਤੂੰ ਵੀ ਤੂੰ ਡਿਊਟੀ 'ਤੇ ਚੱਲ। ਇਹ ਮੈਨੂੰ ਗੁਰਦਿਆਲ ਨੇ ਢੱਟਾਂ ਨੇ ਦੱਸੀ ਇਹ ਗੱਲ। ਅਤੇ ਵੀ ਜੇ ਮੇਰੇ ਦੋਸਤ ਸੀ ਗੁਰਦਿਆਲ ਢੱਟਾਂ ਵਾਲਾ ਮੁੰਡਾ, ਉਹਦੇ ਕੋਲ ਮੈਂ ਗਿਆ ਸੀ, ਉਹਨੇ ਦੱਸੀ ਇਹ ਗੱਲ। ਇਹ ਕਹਿੰਦਾ ਹੁਣ ਵੀ ਕਹਿੰਦਾ ਕਹਿੰਦਾ ਪ੍ਰਤੱਖ ਵਿੱਚ ਚੱਲਦੀ ਹੈ ਕਹਿੰਦਾ ਗੱਲ। ਮੈਂ ਕਿਹਾ ਅੱਛਾ ਹਾਂ। ਉੱਥੇ ਬਾਬਾ ਜੀ ਨੇ ਪ੍ਰੇਤ ਦਾ ਆਧਾਰ ਕੀਤਾ ਸੀ। ਉੱਥੇ ਬਾਬਾ ਜੀ ਛੱਡੇ ਸੀ ਆਪਣਾ ਸਰਦਾਰਾ ਸਿੰਘ ਐਤਿਆਣੇ ਦੀ ਸੀ ਬੇਗਮ, ਜਿਹਦਾ ਸਿਰ ਪੜਾਉਂਦੇ ਸੀ ਬਾਬਾ ਜੀ, ਉਹ ਛੱਡੇ ਸੀ। ਨਾਲ ਇਹਦੇ ਗੱਜਣ ਸਿੰਘ ਛੱਡੇ ਸੀ ਸਮਾਧ ਵਾਲੇ, ਆਪਣਾ ਇਹਨਾਂ ਦਾ ਪਿੰਡ ਸੀ ਚੰਨੂ ਵਾਲਾ, ਇਹ ਸੀਗਾ ਛੱਡੇ ਜੀ। ਅਤੇ ਗਿਆਰ੍ਹਵਾਂ ਠਾਠ ਬਾਬਾ ਜੀ ਦਾ ਸੀ ਭਦੌੜ, ਭਦੌੜ ਸੀ ਠਾਠ। ਇਹ ਮਾਤਾ ਕਪੂਰ ਕੌਰ ਨੇ ਅਤੇ ਆਪਣਾ ਸਰ ਜੋਰਾਵਰ ਸਿੰਘ ਨੇ ਜਗ੍ਹਾ ਦਿੱਤੀ ਸੀ। ਬਾਬਾ ਜੀ ਨੇ ਇਹ ਵੀ ਬਚਨ ਕੀਤੀ ਸੀ ਵੀ ਜੋਰਾਵਰ ਸਿੰਘ ਨੇ ਜਗ੍ਹਾ ਦਿੱਤੀ ਸੀ, ਵੀ ਬਾਬਾ ਜੀ ਬਚਨ ਕੀਤੀ ਵੀ ਜੋਰਾਵਰ ਸਿੰਘ ਇੱਥੇ ਰੌਲਾ ਨਹੀਂ ਪਾਉਣਾ, ਜੇ ਕੋਈ ਗੱਲ ਹੋ ਗਈ ਵੀ ਫਿਰ ਬਾਬਾ ਜੀ ਮੱਸਾ ਰੰਗੜ ਕਹਿੰਦੇ ਸੀ ਉਹਨੂੰ, ਹਾਂ ਮਜ਼ਾਕ ਵੀ ਆਪਣੇ ਬਲਾਸ ਦੇ ਵਿੱਚ ਮੱਸਾ ਰੰਗੜ ਕਹਿੰਦੇ, ਮੱਸਾ ਰੰਗੜ ਜੇ ਕੋਈ ਗੱਲ ਹੋ ਗਈ ਫਿਰ ਇੱਥੇ ਵੀ ਵੀ ਦੇਖੀ ਵੀ ਇੱਥੇ ਰੌਲਾ ਨਹੀਂ ਪਾਉਣਾ। ਕਹਿੰਦੇ ਸੱਤ ਵਚਨ ਜੀ। ਚਲੋ ਉਹਨੇ ਰੌਲਾ ਪਾਇਆ, ਚਲੋ ਜੀ ਉਹ ਮੱਸੇ ਰੰਗੜਾ ਦੀ ਸਜ਼ਾ ਮਿਲ ਗਈ ਸੀ ਵੀ ਕਿਵੇਂ ਹੋਈ ਸਜ਼ਾ। ਉੱਥੇ ਬਾਬਾ ਜੀ ਛੱਡੇ ਸੀ ਭਾਈ ਕਾਹਨ ਸਿੰਘ ਸਹਿਣੇ ਵਾਲੇ, ਹਾਕਮ ਸਿੰਘ ਅਤੇ ਵੀ ਹਾਕਮ ਸਿੰਘ ਮਹਿਲ ਕਲਾਂ ਦੇ ਸੀ, ਮੁੰਡਾ ਸੀ, ਜੰਗ ਮੁੰਡਾ ਸੀ, ਉਹ ਸਰੀਰ ਵੀ ਛੱਡ ਗਿਆ। ਮੇਰੇ ਕੋਲ ਸਰੀਰ ਛੱਡੇ ਨੂੰ ਅੱਜ ਹੋ ਗਈ ਤਕਰੀਬਨ ਮੈਨੂੰ ਯਾਦ ਆ ਵੀ ਪਚਵੰਜਾ ਸਾਲ ਤੋਂ ਉੱਤੇ ਹੋ ਗਏ। ਉਹਦੀ ਅਸਥੀ ਉੱਥੇ ਨਾਨਕਸਰ ਬਾਬਾ ਜੀ ਆਸਣ 'ਤੇ ਲੈ ਕੇ ਆਏ ਸੀ, ਮੈਂ ਉਹਨੂੰ ਜਾਣਦਾ ਸੀ। ਇੱਕ ਵਾਰੀ ਬਾਬਾ ਜਗੀਰ ਸਿੰਘ ਬੁਲੰਦੀ ਵਾਲੇ ਅਤੇ ਹਾਕਮ ਨੇ ਹਰੀਕੇ ਪੱਤਰ, ਮੇਰਾ ਖਿਆਲ ਹੈ ਪੈਂਹਠ ਛਿਆਹਠ ਸਾਲ ਦੀ ਗੱਲ ਹੋਣੀ ਹੈ ਜੀ, ਇਹਨਾਂ ਦੋਨਾਂ ਨੇ ਵੀ ਹਰੀਕੇ ਪੱਤਰ ਉਰਲੇ ਪਾਸਿਓਂ ਬਾਬਾ ਜੀ ਸੱਤ ਸੱਤ ਅਕਤੂਬਰ ਦੇ ਇਹਨੇ ਉਰਲੇ ਪਾਸੇ ਤੈਰ ਕੇ ਸਾਰਾ ਉਹ ਪਾਰ ਕਰ ਲਿਆ ਸੀ ਹਾਕਮ ਸਿੰਘ ਅਤੇ ਬਾਬਾ ਜਗੀਰ ਸਿੰਘ। ਸ਼ਾਇਦ ਬਾਬਾ ਧੰਨਾ ਸਿੰਘ ਇਹ ਗੱਲ ਦਾ ਨਾਮ ਪਤਾ ਹੋਵੇ ਜੀ, ਇਹ ਕੀਤਾ ਜੀ। ਸੱਚ ਮੈਂ ਦੱਸਣਾ ਭੁੱਲ ਗਿਆ ਜੀ, ਬਾਬਾ ਧੰਨਾ ਸਿੰਘ ਨੇ ਵੀ ਉੱਥੇ ਵੀ ਉਹ ਕੀਤਾ ਸੀ ਵੀ ਵੀ ਹਾਂਜੀ। ਫਿਰ ਫਿਰ ਬਾਰ੍ਹਵਾਂ ਠਾਠ ਸੀਗਾ ਜੀ ਸੀੜਾ ਗੁਰਦਾਸਪੁਰ, ਸੀੜੇ ਗੁਰਦਾਸਪੁਰ ਬਾਬਾ ਜੀ ਨੇ ਉੱਥੇ ਉਹ ਠਾਠ ਬਣਾਇਆ ਸੀ। ਉਹ ਜੈਲਦਾਰਾਂ ਦੀ ਜਗ੍ਹਾ ਸੀ। ਉੱਥੇ ਜਿਹੜੇ ਜਦੋਂ ਬਣਾਉਣ ਲੱਗੇ ਠਾਠ, ਜਿਹੜਾ ਮੂਹਰੇ ਸੀਗਾ ਆਪਣਾ ਗੇਟ, ਜਦੋਂ ਬਣਾਉਣ ਲੱਗੇ ਪਟਾਈ ਬਾਬਾ ਜੀ ਕਹਿੰਦੇ ਇੱਥੇ ਕਰਾਉਣੀ ਆ। ਉੱਥੇ ਗੇਟ ਪੱਟਣ ਲੱਗੇ ਅਤੇ ਉਹਦੇ 'ਚ ਮੈਨੂੰ ਜੈਲਦਾਰ ਸਾਹਿਬ ਨੇ ਆਪ ਵੀ ਦੱਸਿਆ ਸੀ, ਮੇਰੇ ਘਰੇ ਆਏ ਸੀ, ਕਹਿੰਦੇ ਜਦੋਂ ਅਸੀਂ ਕਹਿੰਦੇ ਆਪਣਾ ਕਹਿੰਦੇ ਪਟਾਈ ਕਰਦੇ ਸੀ, ਉਹ ਥੱਲੇ ਪਿੰਜਰ ਨਿਕਲਿਆ ਸੀ, ਉੱਥੋਂ ਕੋਈ ਡਾਕੂ ਸੀ ਉਹਦਾ ਸੀ, ਉਹਦਾ ਆਧਾਰ ਕੀਤਾ ਸੀ। ਉਹ ਜਿਹੜੀ ਜਗ੍ਹਾ ਜਿੱਥੇ ਗੇਟ ਹੈ ਨਾ, ਉੱਥੇ ਦੇ ਥੱਲੇ ਪਿੰਜਰ ਸੀ। ਉੱਥੇ ਬਾਬਾ ਜੀ ਜੋਗਿੰਦਰ ਸਿੰਘ ਸੀਗੇ ਜੀ, ਉਹ ਜਿਹੜੇ ਕਿ ਹਾਸੇ ਮਖੌਲ 'ਚ ਗੱਲ ਕਰਦੇ ਹੁੰਦੇ ਸੀ, ਉਹ ਬਾਬਾ ਜੀ ਨੇ ਉਦੋਂ ਛੱਡੇ। ਮੈਂ ਪੁਰਾਣੀ ਗੱਲ ਕਰਦਾ ਜੀ। ਹਾਂਜੀ, ਤੇਰ੍ਹਵਾਂ ਠਾਠ ਬਾਬਾ ਜੀ ਦਾ ਆ ਗਿਆ ਹਾਂਜੀ, ਉਹ ਵੀ ਡੇਰਾ ਤੋਂ ਜੀ। ਪੰਜ ਚੰਦਨ ਰੋਡ, ਚੰਦਨ ਰੋਡ ਡਾਮਨ ਵਾਲਾ, ਡਾਮਨ ਵਾਲਾ ਜੀ, ਇੱਥੇ ਇੱਥੇ ਡਾਲਣ ਵਾਲਾ ਇੱਥੇ ਸੀਗਾ ਜੀ। ਇੱਥੇ ਬਾਬਾ ਜੀ ਬਣਾਇਆ ਤੇ ਇਹ ਜੀਂਦ ਦੇ ਰਾਜੇ ਨੇ ਬਾਬਾ ਜੀ ਜਿਹੜੇ ਰਣਵੀਰ ਸਿੰਘ ਬਾਬਾ ਜੀ ਜਗ੍ਹਾ ਦਿੱਤੀ ਹੋਈ ਸੀ ਤੇ ਉੱਨੀ ਸੌ ਸੀ ਉੱਨੀ ਸੌ ਅਠਤਾਲੀ ਸੰਨ 'ਚ, ਤੇ ਉਹਨਾਂ ਜੀਂਦ ਦੇ ਰਾਜੇ ਨੇ ਆਪਦੀ ਸਿਲਵਰ ਜੁਬਲੀ ਮਨਾਉਣੀ ਸੀਗੀ। ਜੇ ਮਨਾ ਕੇ ਫਿਰ ਜੀਂਦ ਦੇ ਰਾਜੇ ਨੇ ਡਾਇਮੰਡ ਜੁਬਲੀ, ਸੱਚ ਡਾਇਮੰਡ ਜੁਬਲੀ ਬਣਾਉਣੀ ਸੀ। ਡਾਇਮੰਡ ਜੁਬਲੀ ਬਣਾ ਕੇ ਉਹਨੇ ਜੀਂਦ ਦੇ ਰਾਜੇ ਨੇ ਬਾਬਾ ਜੀ ਬੇਨਤੀ ਕੀਤੀ, ਬਾਬਾ ਜੀ ਮੈਂ ਹੁਣ ਦਰਗਾਹ ਨੂੰ ਜਾਣਾ ਚਾਹੁੰਦਾ। ਫਿਰ ਬਾਬਾ ਜੀ ਨੇ ਉੱਥੇ ਕਿਹਾ ਸੀ ਅਖੰਡ ਪਾਠ ਕਰਾਇਆ। ਅਖੰਡ ਪਾਠ ਤੋਂ ਬਾਅਦ ਜੀਂਦ ਦਾ ਰਾਜਾ ਜਿਹੜਾ ਸੀ ਉਹ ਉੱਨੀ ਸੌ ਅਠਤਾਲੀ ਸੰਨ 'ਚ ਫਿਰ ਸਵਰਗਵਾਸ ਹੋਇਆ ਸੀ। ਫਿਰ ਜੀਂਦ ਦੇ ਰਾਜੇ ਦੀ ਜਿਹੜੀ ਰਾਣੀ ਸੀ, ਰਾਣੀ ਨੇ ਫਿਰ ਇਹ ਜਗ੍ਹਾ ਬਾਬਾ ਜੀ ਨੂੰ ਉੱਥੇ ਭੇਟ ਕਰਤੀ ਸੀ। ਉੱਥੇ ਉਹ ਕਾਗਜ਼ ਹੁਣ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਜਗ੍ਹਾ ਤੇ ਬਾਬਾ ਜੀ ਫਿਰ ਉੱਥੇ ਬਾਬਾ ਜੀ ਛੜੇ ਰਾਂਕਾ, ਬਾਂਕਾ ਤੇ ਭੋਲੀ। ਰਾਂਕਾ ਜਿਹੜਾ ਉਹਨਾਂ ਦਾ ਨਾਂ ਸੀ ਰਘਵੀਰ ਸਿੰਘ, ਬਾਂਕਾ ਜਿਹੜਾ ਸੀ ਉਹਨਾਂ ਦਾ ਨਾਂ ਸੀ ਹਰਬੰਸ ਸਿੰਘ ਤੇ ਭੋਲੀ ਭੈਣ। ਤੇ ਇਹ ਦੇਖੋ ਜੀ, ਇਹ ਵੀ ਗੱਲ ਬਹਿੰਦੂਈ ਠਾਠ 'ਚ ਰਿਹਾ ਇਹ, ਨਾ ਰਾਂਕੇ ਨੇ ਵਿਆਹ ਕਰਾਇਆ, ਨਾ ਬਾਂਕੇ ਨੇ ਵਿਆਹ ਕਰਾਇਆ ਸੀ ਤੇ ਨਾ ਹੀ ਭੈਣ ਭੋਲੀ ਨੇ ਵਿਆਹ ਕਰਾਇਆ ਸੀ। ਇਹਨਾਂ ਸੀ ਤੇ ਉੱਥੇ ਉਸ ਮੌਕੇ ਵੀ ਅੱਜ ਕੱਲ੍ਹ ਜਿਹੜੇ ਜੇ ਸੇਵਾ ਕਰਦੇ ਭਾਈ ਸਿਕੰਦਰ ਸਿੰਘ ਸੇਵਾ ਕਰਦੇ। ਫਿਰ ਇਸ ਸਥਾਨ ਨੂੰ ਵੀ ਵੀ ਆਪਣੇ ਆਪਣੇ ਨਾਨਕਸਰੋਂ ਮੇਰੇ ਖਿਆਲ ਬਾਬਾ ਕੁੰਦਰ ਸਿੰਘ ਵੱਲੋਂ ਨਾ ਬਾਬਾ ਗੁਰਮੇਲ ਸਿੰਘ ਨੇ ਬਣਵਾਇਆ ਸੀ ਠਾਠ। ਇਹ ਸਾਰੇ ਠਾਠਾਂ ਦੇ ਇਸ ਤਰ੍ਹਾਂ ਜੀ ਤੇਰਾਂ ਦੇ ਤੇਰਾਂ ਠਾਠਾਂ ਦਾ ਵੇਰਵਾ ਇਹ ਆ। ਦਸ ਬੇਨਤੀ ਕਰਦਾ ਵੀ ਇਹ ਸਾਰੇ ਚੀਜ਼ਾਂ ਨਾ ਇਹ ਪਬਲਿਕ ਵੀ ਆਪਣਾ ਹੋਣੀ ਚਾਹੀਦੀਆਂ। ਇਹੀ ਬੇਨਤੀ ਹੈ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਜੇ ਗਲਤੀ ਹੋ ਗਈ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।